ਆ ਦਿਖਾਉਣੇ ਆ ਵਛੇਰੀ ਨਾ ਬਾਈ, ਬੜੀ ਮਾਲਸ਼ ਮੂਲਸ਼ ਕਰੀ ਜਾਂਦੇ ਆ। ਬਾਈਆਂ ਨਾਲ ਗੱਲਬਾਤ ਕਰਦੇ ਆ। ਬਾਈ ਕਿਹੜੇ ਪਿੰਡ ਤੋਂ ਆਏ ਵੇ ਆ ਇੱਥੇ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਜੀ। ਵਧੀਆ ਵੀਰੇ, ਤੁਸੀਂ ਦੱਸੋ?
ਇਹ ਬਾਈ ਮੈਂ ਤੁਹਾਨੂੰ ਅੱਗੇ ਵੀ ਮਿਲਿਆ ਹਨਾ, ਆਪਾਂ ਪਿੰਡ ਜੰਡਿਆਲੀ ਦੇ ਸ਼ੋਅ ਤੇ ਮਿਲੇ ਸੀਗੇ।
ਹਾਂਜੀ, ਜੰਡਿਆਲੀ ਸ਼ੋ, ਜੰਡਿਆਲੀ 'ਚ ਮਿਲੇ ਸੀਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਇਹ ਵਛੇਰੀ ਦਾ ਕੀ ਨਾਮ ਆ?
ਇਹਦਾ ਵੀਰੇ ਅਮੀਰਾ ਨਾਮ ਆ ਜੀ।
ਅਮੀਰਾ ਨਾਮ ਆ।
ਹਾਂਜੀ।
ਤੇ ਬਾਈ ਇੱਕ ਜਾਨਵਰ ਲੈ ਕੇ ਆਂਦੇ ਕਿ ਤੁਸੀਂ ਹੋਰ ਵੀ ਲਿਆਂਦੇ?
ਆਹ ਦੋ ਲਿਆਂਦੇ ਵੀਰੇ, ਇੱਕ ਬਸ਼ੀਰੀ ਉਹ ਸਾਹਮਣੇ ਖੜੀ ਆ ਜੀ।
ਜੀ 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 ਜੀ।
ਹਾਂਜੀ।
ਤੇ ਬਾਈ ਇਹਦੀ ਡਿਟੇਲ ਦਿਓ ਮਾੜੀ ਸਾਨੂੰ, ਇਹਦੇ ਮਾਂ ਪਿਓ ਬਾਰੇ ਦੱਸੋ।
ਇਹ ਵੀਰੇ ਅਰਜਨ ਰਾਜ ਦੀ ਬੱਚੀ ਆ ਬਾਈ।
ਜੀ
ਇਹ ਤਾਰੀ ਬਾਈ ਦੇ ਫਾਰਮ ਤੇ ਬਰੀਡ ਹੋਈ ਹੋਈ ਆ।
ਜੀ ਜੀ
ਉੱਥੋਂ ਹੀ ਆਪਾਂ ਲਿਆਂਦੀ ਸੀਗੀ ਆਪਣੇ ਤਾਰੀ ਬਾਈ ਲੀਲਾਂ ਵਾਲੇ।
ਜੀ ਜੀ। ਕਿੰਨਾ ਚਿਰ ਹੋ ਗਿਆ ਬਾਈ ਲਿਆਂਦੇ ਨੂੰ?
ਆਪਣੇ ਕੋਲੇ ਵੀਰੇ ਆਈ ਨੂੰ ਇਹਨੂੰ ਹੋ ਗਏ 6 ਮਹੀਨੇ ਹੋ ਗਏ।
6 ਮਹੀਨੇ।
ਹਾਂਜੀ।
ਤੇ ਬਾਈ ਇਸ ਟਾਈਮ ਇਹਦੀ ਹਾਈਟ ਹੁਈਟ ਤਾਂ ਯਾਰ ਬੜੀ ਕਰੀ ਆ ਯਾਰ ਹਨਾ। ਮੈਂ
ਹਾਈਟ ਬਾਈ ਮਿਣੀ ਤਾਂ ਹੈ ਨਹੀਂ ਹੋਊਗੀ ਇਹਦੀ, 63 ਪਲੱਸ ਹਾਈਟ ਹੋਊਗੀ।
ਹਾਂ 63 ਦੇ ਤਾਂ ਯਾਰ ਲਗਭਗ ਨਾ ਮੈਂ
ਹਾਂਜੀ, ਹਜੇ ਇਹ ਹੈਗੀ ਆ ਵੀਰੇ, ਹੈਗੀ ਆ 25 ਕੁ ਮਹੀਨੇ ਦੀ ਬੱਚੀ ਆ, ਹਜੇ ਹੋਰ ਕਰੂਗੀ।
ਜੀ ਹਾਂ ਦੁੱਧ ਦੰਦ ਹਨਾ ਯਾਰ, ਦੇਖਣ ਨੂੰ ਨਾ ਬਾਈ ਲੱਗਦਾ ਹਨਾ ਜਿਵੇਂ ਚੰਗੇ ਬੋਡੀ।
ਹਜੇ ਦੁੱਧ ਆਂਦਾ ਇਹ। ਹਾਂ। ਹਾਂਜੀ ਹਾਂਜੀ।
ਯਾਰ ਦੋਸਤੋ ਬੋਡੀ ਸਟਰਕਚਰ ਤੇ ਹਾਈਟ ਹੁਈਟ ਨਾ ਘੋੜੀ ਦੀ ਚੈੱਕ ਕਰੋ, ਸੁਨੱਖਾਪਣ ਦੇਖੋ। ਇਹ ਮੈਂ ਨਾ ਹੁਣੇ ਅਜੇ ਬਾਈ ਇਹਦੇ ਮਾਲਸ਼ ਮੂਲਸ਼ ਕਰੀ ਜਾਂਦੇ ਸੀਗੇ, ਯਾਨੀ ਕਿ ਕਰੰਟ ਵੀ ਪੂਰਾ ਘੋੜੀ ਦੇ ਵਿੱਚ ਨਾ, ਵਛੇਰੀ ਦੇ ਵਿੱਚ। ਤੇ ਤੁਸੀਂ ਚੈੱਕ ਕਰੋ ਬਾਈ, ਇਹਦੇ ਨਾ ਮਾਰਕਿੰਗ ਬਾਰੇ ਦੱਸੋ ਸਾਨੂੰ ਇਹਦੀ ਕੀ ਮਾਰਕ
ਮਾਰਕਿੰਗ ਵੀਰੇ ਇਹਦੇ ਇਕੱਲਾ ਮੱਥੇ ਬਲੇਜ਼ ਹੀ ਆ ਜੀ, ਬਾਕੀ ਸਾਰੀ ਆਪਣੇ ਕਮੈਤ ਆ ਇਹ।
ਜੀ। ਕਮੈਤ ਆ ਤੇ ਕੱਲਾ ਬਲੇਜ਼ ਆ ਹਨਾ ਬਾਈ, ਤੇ ਕੁੰਡੀ ਵਾਲੇ ਕੰਨ ਆ ਦੋਸਤੋ, ਤੇ ਪੇਟਲ ਘੋੜੀ ਆ ਚੰਗੇ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਨਾ ਬਾਈ ਆਉਣ ਵਾਲੇ ਸਮੇਂ 'ਚ ਬੱਚੇ ਵੀ ਬੜੇ ਚੰਗੇ ਪੈਦਾ ਕਰੂਗੀ ਯਾਰ ਹਨਾ।
ਹਾਂਜੀ ਵੀਰੇ, ਕਿ ਵੀਰੇ ਆਪਣੇ ਘੋੜੀ ਦਾ 70% ਦਾ ਵੀ ਬੱਚੇ ਘੋੜੀ ਆਪਦੇ ਦੀ ਲੈ ਕੇ ਜਾਂਦੀ ਹੁੰਦੀ ਆ।
ਜੀ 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 ਜੀ।
ਜੇ ਆਪਾਂ ਕਹਿੰਦੇ ਆ ਵੀ ਜੇ ਹਾਈਬ੍ਰਿਡ ਬੀਜ ਪਾਉਣ ਨਾਲ ਕੁਝ ਨਹੀਂ ਹੁੰਦਾ ਜੇ ਜ਼ਮੀਨ ਨਹੀਂ ਚੰਗੀ।
ਜ਼ਮੀਨ ਨਹੀਂ ਚੰਗੀ। ਹਾਂ ਬਾਈ ਇਹ ਤੇਰੀ ਗੱਲ ਸਹੀ ਗੱਲ ਆ ਹਨਾ, ਜੇ ਜਾਨਵਰ ਆਪਾਂ ਚੰਗੇ ਘੋੜੇ ਤੋਂ ਮੇਟ ਕਰਵਾ ਲਈਏ ਤੇ ਨਾ ਘੋੜੀ ਦੇ ਵਿੱਚ ਨਾ ਹੋਵੇ।
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਘੋੜੀ ਬਾਈ ਤੇਰੀ ਬਹੁਤ ਸੋਹਣੀ ਸੁਨੱਖੀ ਆ, ਤੇ ਸ਼ੋਅ ਦੇ ਵਿੱਚ ਪਹਿਲੀ ਵਾਰੀ ਲੈ ਕੇ ਆਂਦੀ ਇਹ?
ਇਹ ਵੀਰੇ ਆਪਾਂ ਜੰਡਿਆਲੀ ਵੀ ਲੈ ਕੇ ਗਏ ਸੀਗੇ, ਉੱਥੇ ਇਹਦੇ ਥੋੜ੍ਹੇ ਜਿਹੇ ਨੰਬਰ ਕੱਟ ਹੋ ਗਏ ਸੀਗੇ ਬਈ, ਇੱਕ ਸੱਟ ਜਿਹੀ ਵੱਜ ਗਈ ਸੀਗੀ ਬੱਚੀ ਦੇ, ਕੁਛ ਗਰੂਮਿੰਗ ਦੇ ਨੰਬਰ ਕੱਟੇ ਗਏ ਸੀ।
ਜੀ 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 ਜੀ। ਇੱਕ ਬਾਈ ਤੇਰੀ ਨਾ ਉਹ ਮੈਂ ਦੇਖੀ ਸੀਗੀ ਉੱਥੇ ਇੱਕ ਨੀਲੀ ਵਛੇਰੀ ਦੇਖੀ ਸੀਗੀ ਬਾਈ, ਉਹਦੇ ਸੱਟ ਵੱਜ ਗਈ ਸੀ ਹਨਾ, ਉਹਦੇ ਕੀ ਗੱਲਬਾਤ ਹੋ ਗਈ ਸੀ ਬਾਈ ਉੱਥੇ?
ਹਾਂਜੀ ਹਾਂਜੀ, ਪਟਵਾਰੀ ਵਾਲੀ। ਹਾਂਜੀ ਹਾਂਜੀ। ਉਹ ਵੀਰੇ ਯਾਰ ਕਹਿ ਸਕਦੇ ਹਾਂ ਵੀ ਆਪਾਂ ਗੱਡੀ ਛੋਟੀ ਲੈ ਗਏ ਸੀਗੇ, ਇਹ ਛੋਟੇ ਹਾਥੀ 'ਚ ਉਹ ਬੱਚੀ ਚੜਾ ਲਈ ਸੀਗੀ।
ਜੀ।
ਇਹ ਦੋਨੇ ਬੱਚੀਆਂ ਕੈਂਟ ਪਿੱਛੇ ਬਲੈਰੋ 'ਚ ਆਉਂਦੀਆਂ ਸੀਗੀਆਂ ਪਿਕਅਪ 'ਚ, ਉਹ ਅਸੀਂ ਛੋਟੇ ਹਾਥੀ 'ਚ ਕਰ ਲਈ ਸੀਗੀ।
ਹੂੰ। ਜੀ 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 ਜੀ।
ਉੱਥੇ ਆਪਣੇ ਜਦੋਂ ਲੁਧਿਆਣੇ ਜਾਮ ਜਿਹੇ 'ਚ ਫਸੇ ਤੇ ਬੱਚੀ ਨਾ ਟਰੱਕ ਵਾਲੇ ਨੇ ਮਗਰੋਂ ਜਮਾਂ ਕੋਲੇ ਲਿਆ ਕੇ ਹਾਰਨ ਮਾਰਤਾ, ਬੱਚੀ ਨੇ ਛਾਲ ਮਾਰਤੀ ਤਾਹਾਂ ਨੂੰ, ਉਹਦੇ ਕਰਕੇ ਉਹਦੀ ਲੱਤ ਤੇ ਸੱਟ ਵੱਜ ਗਈ ਸੀਗੀ।
ਹੂੰ। ਜੀ। ਹੂੰ।
ਹਾਂਜੀ, ਇੱਕ ਤਾਂ ਉਹਦੇ ਫਰੋਕ ਤੇ ਸੱਟ ਵੱਜ ਗਈ ਸੀਗੀ, ਇੱਕ ਲੱਤ ਦੇ ਬਾਹਰ ਸੀਗੀ।
ਜੀ ਜੀ। ਇਹ ਬਾਈ ਹੁਣ ਠੀਕ ਆ, ਲੰਗ ਲੁੰਗ ਤਾਂ ਨਹੀਂ ਮਾਰਦੀ ਮਾੜਾ ਮੋਟਾ?
ਹਾਂ, ਉਹ ਤਾਂ ਵੀਰੇ ਬੱਚੀ ਜਮਾਂ ਸਹੀ ਆ ਜੀ, ਜਮਾਂ ਸਹੀ ਆ।
ਬੱਚੀ ਸਹੀ ਆ? ਹਾਂ ਬੱਚੀ ਤੇਰੀ ਉਹ ਵੀ ਬਹੁਤ ਸੋਹਣੀ ਸੀਗੀ ਬਾਈ ਹਨਾ।
ਹਾਂਜੀ, ਉਹ ਹੁਣ ਆਪਾਂ ਥੋੜ੍ਹਾ ਜਿਹਾ ਕਰ ਗਏ ਸੀਗੇ, ਮੈਂ ਕਿਹਾ ਵੀ ਹੁਣ ਅਗਲੇ ਸਾਲ ਹੀ ਕੱਢਾਂਗੇ, ਹਜੇ ਬੱਚੀ ਛੋਟੀ ਆ ਉਮਰ 'ਚ ਉਹ।
ਜੀ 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 ਜੀ। ਤੇ ਬਾਈ ਇੱਕ ਨਾ ਉਹ ਵਛੇਰੀ ਬਾਰੇ ਵੀ ਸਾਨੂੰ ਨਾ ਤੁਸੀਂ ਜਾਣਕਾਰੀ ਦਿਓ, ਤੁਸੀਂ ਆ ਜਾਓ।
ਹਾਂਜੀ ਹਾਂਜੀ।
ਆ ਬਾਈ ਫੜਿਓ ਮਾੜਾ ਰੱਸਾ ਇਹਦਾ ਤੇ ਆਇਓ ਬਾਈ ਆਪਾਂ ਨਾ ਉਧਰ ਵੀ ਜਾਣਕਾਰੀ। ਦੋਸਤੋ ਇੱਧਰ ਵੀ ਦੇਖੋ ਇੱਕ ਬਾਈ ਕੋਲੇ ਨਾ ਆ ਵੀ ਖੜੀ ਆ ਇੱਥੇ ਕਾਲੇ ਰੰਗ ਦੀ ਵਛੇਰੀ, ਤੁਸੀਂ ਇਹਨੂੰ ਚੈੱਕ ਕਰੋ। ਤੇ ਬਾਈ ਇਹਦੇ ਬਾਰੇ ਤੁਸੀਂ ਸਾਨੂੰ ਡਿਟੇਲ ਦਿਓ ਵੀ ਕੀ ਨਾਮ ਵਛੇਰੀ ਦਾ?
ਇਹਦਾ ਨਾਮ ਵੀਰੇ ਮੁਮਤਾਜ ਆ।
ਮਮਤਾਜ।
ਹਾਂਜੀ।
ਜੀ। ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈਗੀ?
ਇਹ ਵੀਰੇ ਆਪਣੇ ਜਿਹੜਾ ਭਲਵਾਨ ਜੀ ਆਪਣੇ ਜੱਸੇ ਪੱਟੀ ਸੀਗਾ ਬਾਈ, ਉਹਦੇ ਕੋਲੇ ਘੋੜਾ ਸੀਗਾ ਪਰਮਰਾਜ, ਉਹਦੀ ਬੱਚੀ ਆ ਇਹ।
ਜੀ ਜੀ ਜੀ। ਅੱਛਾ ਜੀ।
ਤੇ ਆਪਣੇ ਗਜਰਾਜ ਦੀ ਇਹ ਪੋਤੀ ਆ ਗਈ ਤੇ ਰਾਜ ਤਿਲਕ ਦੀ ਪੜਪੋਤੀ ਆ।
ਜੀ। ਤੇ ਬਾਈ ਇਹਦਾ ਇਸ ਟਾਈਮ ਤੇ ਹਾਈਟ ਤੇ ਉਮਰ ਕੀ ਹੈ ਬਾਈ ਦੀ?
ਇਹਦੀ ਵੀਰੇ ਉਮਰ ਹੈਗੀ ਹੈ ਜੀ ਇਹਦੀ 17-18 ਮਹੀਨੇ ਕਾ। ਹਾਂਜੀ, ਇਹ ਆਪਣੇ ਪਟਵਾਰੀ ਵਾਲੀ ਬੱਚੀ ਤੇ ਇਹ ਹਣ ਪ੍ਰਮਾਣੀ ਆ।
17-18 ਮਹੀਨੇ, ਹਾਣ ਪ੍ਰਮਾਣਾ, ਠੀਕ ਆ।
ਹਾਂਜੀ, ਤੇ ਇਹ ਹੋਊਗੀ ਤਕਰੀਬਨ 59 ਤੋਂ 60 ਇੰਚ ਹਾਈਟ ਹੋਊ ਇਹਦੀ।
ਤੇ ਜੀ, ਤੇ ਬਾਈ ਇਹਦੀ ਮਾਰਕਿੰਗ ਬਾਰੇ ਦੱਸੋ ਯਾਰ, ਇਹਦੀ ਮਾਰਕਿੰਗ ਕੀ ਆ?
ਇਹਦਾ ਵੀਰੇ ਮੱਥੇ ਬਲੇਜ਼ ਆ, ਇੱਕ ਪੈਰ ਚਿੱਟਾ।
ਜੀ ਯਾਰ ਇਹ ਵੀ ਬੜੀ ਸੋਹਣੀ ਹੈ ਨਾ, ਕੁੰਡੀ ਵਾਲੇ ਕੰਨ ਚੰਗੇ ਆ ਯਾਰ ਹਨਾ।
ਹਾਂਜੀ ਹਾਂਜੀ
ਤੇ ਬਾਈ ਇਹ ਅੱਗੇ ਵੀ ਸ਼ੋਅ ਦੇ ਵਿੱਚ ਲੈ ਕੇ ਆਂਦੀ ਸੀ ਕਿ ਪਹਿਲੀ?
ਹਾਂਜੀ ਵੀਰੇ, ਇਹ ਸ਼ੋਅ 'ਚ ਲਿਆਂਦੀ ਸੀ, ਉਦੋਂ ਇਹਦੇ ਪਰਲੇ ਪੈਰ ਤੇ ਥੋੜ੍ਹਾ ਜਿਹਾ ਸੱਟ ਲੱਗੀ ਹੋਈ ਸੀਗੀ, ਹੁਣ ਠੀਕ ਆ।
ਜੀ ਜੀ ਜੀ।
ਉਹ ਪੁਰਾਣੀ ਸੱਟ ਸੀਗੀ ਬਾਈ ਉਹਦੀ।
ਇਹ ਬਾਈ ਤੁਹਾਡੇ ਆਪਦੇ ਫਾਰਮ ਦੀ ਹੈ ਕਿ ਕਿਤੋਂ
ਹਾਂਜੀ, ਨਹੀਂ, ਇਹ ਵੀਰੇ ਰਾਜਸਥਾਨ ਤੋਂ ਆਈ ਹੋਈ ਆ ਬੱਚੀ।
ਤੁਸੀਂ ਯਾਨੀ ਕਿ ਖਰੀਦੀ ਆ? ਬਾਈ ਆਪਦੇ ਫਾਰਮ ਦਾ ਨਾਮ ਵੀ ਦੱਸੋ ਕੀ ਹੈ।
ਹਾਂਜੀ, ਆਪਣਾ ਵੀਰੇ ਸਦਾਗਰ ਸਿੰਘ ਸਟੇਬਲ ਦਾ ਜੀ, ਪਿੰਡ ਮੁੱਲਾਪੁਰ।
ਪਿੰਡ ਮੁੱਲਾਪੁਰ।
ਹਾਂਜੀ।
ਤੇ ਬਾਈ ਕੋਈ ਘੋੜਾ ਘਾੜਾ ਵੀ ਰੱਖਿਆ ਕਿ ਕੋਈ?
ਨਹੀਂ ਨਹੀਂ ਬਾਈ, ਇਹ ਆਪਣਾ ਨਹੀਂ ਵੀਰੇ, ਘੋੜਾ ਹੁੰਦਾ ਆਪਾਂ ਸਟੱਡ ਫਾਰਮ ਕਹਿ ਦੇਣਾ ਸੀਗਾ, ਘੋੜੀਆਂ ਕਰਕੇ ਸਟੇਬਲ ਸੀ ਆ ਜੀ।
ਅੱਛਾ ਜੀ, ਸਟੇਬਲ, ਠੀਕ ਹੈ।
ਹਾਂਜੀ।
ਤੇ ਬਾਈ ਹੋਰ ਯਾਨੀ ਕਿ ਜਾਨਵਰ ਤੁਸੀਂ ਖਰੀਦਦੇ ਵੇਚਦੇ ਹੋ ਕਿ ਕਿਵੇਂ ਮਤਲਬ?
ਨਹੀਂ ਬਾਈ, ਆਪਣੇ ਕੋਲੇ ਹੋਰ ਤਾਂ ਵੀਰੇ ਹੈ ਨਹੀਂ, ਆਪਾਂ ਜਾਨਵਰ ਸੇਲ ਵਾਲੇ ਤਾਂ ਦੋ ਹੀ ਖੜੇ ਆ ਫਾਰਮ ਤੇ।
ਜੀ ਕਿੰਨੇ ਜਾਨਵਰ ਆ ਬਾਈ ਆਪਣੇ ਕੋਲ?
ਆਪਣੇ ਊਂ ਵੀਰੇ ਹੈਗੇ 4-5 ਜਾਨਵਰ ਨੇ, ਹਜੇ ਉਹਨਾਂ ਚੋਂ ਦੋ ਹੀ ਆ ਸੇਲ ਵਾਲੇ।
ਜੀ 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 ਜੀ।
ਹਾਂਜੀ
ਤੇ ਦੋਸਤੋ ਜੇ ਬਾਈ ਦੇ ਕੋਲੇ ਜਾਨਵਰ ਸੇਲ ਵੀ ਹੈਗੇ ਤੇ ਬਾਈ ਸ਼ੋਅ ਦੇ ਵਿੱਚ ਆਏ ਆ ਜਗਰਾਉਂ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਸ਼ੋਅ ਅੱਜ, ਤੇ ਦੋ ਵਛੇਰੀਆਂ ਲੈ ਕੇ ਆਏ ਆ ਦੁੱਧ ਦੰਦ, ਤੇ ਬਾਈ ਦੇ ਫਾਰਮ ਤੇ ਦੋ ਸੇਲ ਵੀ ਖੜੀਆਂ। ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ, ਬਾਈ ਦਾ ਤੁਹਾਨੂੰ ਅਸੀਂ ਨੰਬਰ ਦੱਸ ਦਿੰਦੇ ਆ ਬਾਈ ਦਾ ਕੀ ਆ। ਬਾਈ ਨੰਬਰ ਦੱਸ ਦਿਓ ਇੱਕ ਵਾਰੀ।
ਵੀਰੇ, ਆਪਣਾ ਨੰਬਰ ਹੈਗਾ ਜੀ 99140 88558।
ਜੀ ਜੀ। ਤੇ ਬਾਈ ਉਹ ਕਿਹੜੀਆਂ ਆਪਣੀਆਂ?
ਇੱਕ ਵੀਰੇ ਆਪਣੀ ਬੱਚੀ ਆ ਪਟਵਾਰੀ ਦੀ, ਤੇ ਇੱਕ ਆਪਣੇ ਹੈਗੀ ਆ ਰਾਜਹੰਸ ਦੀ ਬੱਚੀ ਆ ਜੀ, ਉਹ ਹੈਗੀ ਆ 10 ਮਹੀਨਿਆਂ ਦੀ ਗੱਭਣ, ਉਹ ਸੇਲ ਵਾਸਤੇ ਆ ਜੀ।
ਜੀ ਜੀ ਜੀ। ਤੇ ਦੋਸਤੋ ਬਾਕੀ ਤੁਸੀਂ ਬਾਈ ਨਾਲ ਨਾ ਫੋਨ ਤੇ ਹੋਰ ਜਾਣਕਾਰੀ ਜੇ ਕਿਸੇ ਨੇ ਲੈਣੀ ਹੋਏ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ ਸਿੱਧੀ। ਬਾਈ ਨੇ ਨੰਬਰ ਤੁਹਾਨੂੰ ਦੱਸਤਾ ਤੇ ਬਾਈ ਨਾਲ ਬਾਕੀ ਗੱਲਬਾਤ ਕਰ ਲਿਓ। ਬਾਕੀ ਅਸੀਂ ਹੋਰ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਕਿਹੜੇ ਕਿਹੜੇ ਹੋਰ ਜਾਨਵਰ ਆਏ ਆ ਤੇ ਕਰਦੇ ਆ ਗੱਲਬਾਤ। ਦੋਸਤੋ ਯਾਰ ਅੱਜ ਨਾ ਅਸੀਂ ਮਹਾਰਾਜਾ ਰਣਜੀਤ ਸਿੰਘ ਸ਼ੋਅ ਦੇ ਵਿੱਚ ਖੜੇ ਆ ਪਿੰਡ ਜਗਰਾਉਂ ਦੇ ਵਿੱਚ, ਜਗਰਾਉਂ ਸ਼ਹਿਰ ਦੇ ਵਿੱਚ। ਤੇ ਇੱਥੇ ਨਾ ਬਾਂਗਾਂ ਦੀ ਘੋੜੀ ਖੜੀ ਆ ਮਾਰਵਾੜੀ, ਤੇ ਬਾਂਗਾਂ ਨਾਲ ਆਪਾਂ ਗੱਲਬਾਤ ਕਰਾਂਗੇ ਬਾਈ ਆਏ ਕਿੱਥੋਂ ਆ ਇੱਥੇ। ਬੜਾ ਸੋਹਣਾ ਜਾਨਵਰ ਲੱਗਿਆ, ਮੈਂ ਬਾਈ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੱਸਦਾ ਇਹਦੀ ਕੀ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਬਾਈ ਆਪਣਾ ਨਾਮ ਕੀ ਆ?
ਨਾਮ ਰਘਵੀਰ ਸਿੰਘ ਜੀ।
ਰਘਵੀਰ ਸਿੰਘ ਜੀ।
ਹਾਂਜੀ ਹਾਂਜੀ।
ਤੇ ਬਾਈ ਆਹ ਜਾਨਵਰ ਜਿਹੜਾ ਕਿੰਨੇ ਲੈ ਕੇ ਆਂਦੇ ਆ ਤੇ ਇਹਦਾ ਨਾਂ ਕੀ ਆ ਬਾਈ?
ਇਹ ਇੱਕੋ ਹੀ ਲੈ ਕੇ ਆਂਦੀ ਵਛੇਰੀ ਜੀ, ਦੁੱਧ ਦੰਦ ਵਛੇਰੀ ਆ ਇਹ।
ਦੁੱਧ ਦੰਦ ਸੁਖਮਣੀ।
ਇਹਦਾ ਨਾਮ ਸੁਖਮਣੀ ਜੀ। ਹਾਂਜੀ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਆ?
ਇਹ ਬਲੱਡ ਲਾਈਨ ਜੀ ਉਦੇਵੀਰ ਦੀ ਬੱਚੀ ਆ ਜੀ, ਦਿਲਬਾਗ ਰਣੀ ਵਾਲੇ ਦੀ ਪੋਤੀ ਆ ਜੀ।
ਠੀਕ ਹੈ ਜੀ। ਤੇ ਮਾਂ ਵਾਲੇ ਪਾਸਿਓਂ ਬਾਈ
ਇਹ ਮਾਂ ਵਾਲੇ ਪਾਸਿਓਂ ਜੀ, ਇਹ ਮਾਂ ਵਰਗੀ ਅਨਨੋਨ।
ਅਨਨੋਨ ਕਹਿ ਸਕਦੇ ਹਨਾ ਆਪਾਂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦੀ ਇਸ ਟਾਈਮ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਜੀ ਇਸ ਵਕਤ ਜੀ 24-25 ਮੰਥ ਦੀ ਹੈ ਜੀ। ਹਾਂਜੀ
24-25, ਠੀਕ ਹੈ। ਤੇ ਬਾਈ ਇਸ ਟਾਈਮ ਹਾਈਟ ਕਿੰਨੀ ਇਹਦੀ?
ਹਾਈਟ ਜੀ ਇਹ 60 ਤੋਂ ਬਾਹਰ ਆ ਜੀ।
60 ਤੋਂ ਬਾਹਰ, ਠੀਕ ਹੈ, ਯਾਨੀ ਕਿ ਮਿਣਿਆ ਨਹੀਂ ਹਜੇ ਆਪਾਂ ਹਨਾ, ਵੈਸੇ ਅੰਦਾਜ਼ਾ।
ਹਾਂ, ਬਾਹਰ। ਹਾਂਜੀ ਹਾਂਜੀ। ਵੈਸੇ ਹੋ ਕਾਟ ਵੀ ਸਕਦੀ, 60 ਤੋਂ ਅੰਦਰ ਦੀ ਨਹੀਂ, ਐਵੇਂ ਗੱਲ ਕਹੀ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਮਾਰਕਿੰਗ ਦੱਸਿਓ ਇੱਕ ਵਾਰੀ ਕੀ ਹੈ।
ਮਾਰਕਿੰਗ ਜੀ ਇਹ ਇਹਦੇ ਪਿੱਛੇ ਇੱਕ ਪੈਰ ਜਿਹੜਾ ਵਾਈਟ ਆ, ਮੱਥੇ ਤੇ ਬਲੈਜ ਆ ਜੀ।
ਹਾਂ, ਚਿੱਟਾ ਇੱਕ ਪੈਰ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ, ਬਹੁਤ ਸੋਹਣਾ ਜਾਨਵਰ ਆ ਬਾਈ। ਮੈਂ ਨਾ ਉੱਥੇ ਦੇਖਿਆ ਸੀਗਾ, ਮੈਂ ਕਿਹਾ ਬਾਈਆਂ ਦੀ ਇੰਟਰਵਿਊ ਕਰਨੀ ਆ ਬਾਈ, ਬੜਾ ਸੋਹਣਾ ਜਾਨਵਰ ਲੈ ਕੇ ਆਇਆ ਬਾਈ। ਅੱਗੇ ਵੀ ਸ਼ੋਅ ਦੇ ਵਿੱਚ ਆਏ ਹੋ ਕਿ
ਅੱਗੇ ਵੀ ਸ਼ੋਅ ਲੜੀ ਦੇ ਜੀ।
ਲੜੀ ਦੇ ਆ?
ਹਾਂਜੀ।
ਤੇ ਇਹ ਪਹਿਲੇ ਸ਼ੋਅ ਦੇ ਵਿੱਚ ਆਈ ਆ ਕਿ ਅੱਗੇ ਵੀ ਲੈ ਕੇ ਆਉਣੀ ਹੋ?
ਨਹੀਂ, ਇਹ ਪਹਿਲੇ ਸ਼ੋਅ 'ਚ ਹੀ ਪਾਈ ਆ ਜੀ।
ਪਹਿਲੇ ਸ਼ੋਅ 'ਚ।
ਹਾਂਜੀ ਹਾਂਜੀ।
ਤੇ ਅੱਗੇ ਹੋਰ ਕੋਈ ਸ਼ੋਅ ਸ਼ਾ ਜਿੱਤਦੇ ਹੋ ਕਿ ਬਾਈ ਆਪਣੇ ਕੋਲ?
ਆ ਸ਼ੋਅ ਲੜਦੇ ਆ ਰਹੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਬਾਈ ਕਿਹੜਾ ਸਟੱਡ ਫਾਰਮ ਆਪਣਾ?
ਆਪਣਾ ਜੀ ਚਾਲ ਸਟੱਡ ਫਾਰਮ ਜੀ, ਕਪੂਰਥਲਾ ਜ਼ਿਲ੍ਹਾ ਜੀ, ਪਿੰਡ ਭਾਣੋ ਲੰਗਾ।
ਚਾਲ ਸਟੱਡ ਫਾਰਮ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ।
ਇੱਧਰ ਵੀ ਬਾਈ ਆਏ ਵੇ ਆ ਵਛੇਰੀ ਲੈ ਕੇ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਬਾਈ ਕਿਹੜੇ ਪਿੰਡ ਤੋਂ ਇੱਥੇ ਪਹੁੰਚੇ ਆ ਸ਼ੋਅ ਦੇ ਵਿੱਚ, ਜਗਰਾਓ ਸ਼ੋਅ ਦੇ ਵਿੱਚ, ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਬਾਈ ਗੁਰਮਨ।
ਗੁਰਮਨ। ਤੇ ਬਾਈ ਕਿਹੜੇ ਪਿੰਡ ਤੋਂ ਆਏ ਹੋ?
ਹਾਂਜੀ। ਅਸੀਂ ਆਏ ਗੰਗਾਨਗਰ ਤੋਂ ਜੀ, ਗੰਗਾਨਗਰ ਡਿਸਟ੍ਰਿਕਟ ਤੋਂ, 14 ਅਰਬੀ ਪਟੀਆ ਪਿੰਡ ਆ ਜੀ।
ਠੀਕ ਹੈ ਜੀ। ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ?
ਆਪਣੇ ਇੱਕ ਹੀ ਲੈ ਕੇ ਆਏ ਬਸ਼ੇਰੀ।
ਇੱਕ ਵਛੇਰੀ ਲੈ ਕੇ ਆਏ ਹੋ। ਤੇ ਬਾਈ ਵਛੇਰੀ ਦਾ ਕੀ ਨਾਮ ਆ?
ਹਾਂਜੀ, ਬਸ਼ੇਰੀ ਲੈ ਕੇ ਆਏ ਹਾਂ। ਇਹਦਾ ਨਾਮ ਹੈ ਰੂਹੀ।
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 ਰੂਹੀ ਜੀ। ਤੇ ਬਾਈ ਇਹਦੀ ਬਲੱਡ ਲਾਈਨ ਕੀ ਆ?
ਇਹ ਬਾਈ ਸੁਲਤਾਨ ਭਾਗਸਰ ਵਾਲੇ ਦੀ ਬੱਚੀ ਹੈ ਜੀ।
ਠੀਕ ਹੈ ਜੀ। ਤੇ ਮਾਂ ਵਾਲੇ ਪਾਸਿਓਂ ਬਾਈ?
ਹਾਂਜੀ। ਮਾਂ ਪਾਸੇ ਬਈ ਅਨਨੋਨ ਲਾਈਨ ਆ ਮਾਂ ਦੀ ਇਹਦੀ।
ਅਨਨੋਨ ਲੈਣਾ।
ਹਾਂਜੀ।
ਤੇ ਬਾਈ ਵਛੇਰੀ ਨੇ ਕੱਦ ਕਾਠ ਕੀ ਕਰ ਲਿਆ?
ਬਾਈ 64 ਇੰਚ ਕਰ ਗਈ, ਫੱਟੀ ਵਾਲਾ 64 ਇੰਚ ਹੈ ਜੀ।
ਫੱਟੀ ਵਾਲਾ 64 ਇੰਚ ਆ।
ਹਾਂਜੀ।
ਠੀਕ ਹੈ। ਤੇ ਉਮਰ ਇਸ ਟਾਈਮ ਕਿੰਨੀ ਹੈ ਬਾਈ?
ਉਮਰ ਹੈ ਜੀ 27 ਮਹੀਨੇ ਜੀ ਇਹਦੀ।
27 ਮਹੀਨੇ।
ਹਾਂਜੀ।
ਠੀਕ ਹੈ। ਤੇ ਬਾਈ ਅੱਗੇ ਵੀ ਸ਼ੋਅ ਦੇ ਵਿੱਚ ਆਉਣੇ ਹੋ ਕਿ ਪਹਿਲੀ ਵਾਰੀ ਆਏ ਹੋ?
ਨਹੀਂ ਬਾਈ, ਪਹਿਲਾਂ ਵੀ ਲਾਉਂਦੇ ਹਾਂ ਆਪਾਂ।
ਪਹਿਲਾਂ ਵੀ ਲਾਉਣੇ ਹੋ।
ਹਾਂਜੀ।
ਠੀਕ ਆ। ਤੇ ਜਿੱਤਿਆ ਕਿਸੇ ਨੇ ਕੋਈ ਸ਼ੋਅ ਸ਼ਾਹ ਕਈ?
ਹਾਂਜੀ ਵੀਰੇ, ਪਹਿਲਾਂ ਬਸ਼ੇਰੀ ਜਿਉਣੀ ਦੀ ਬੱਚੀ ਲਾਈ ਸੀ ਆਪਾਂ, ਉਹ ਆਈ ਆ ਚੌਥੇ ਪੰਜਵੇਂ ਨੰਬਰ 'ਤੇ, ਦੋ ਸ਼ੋਆਂ ਜਿੱਤੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਇੱਕ ਬਾਈ ਇੱਧਰ ਖੜੇ ਨੇ, ਵਛੇਰੀ ਲੈ ਕੇ ਆਏ ਆ। ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਆਂ, ਬਾਈ ਆਏ ਕਿਹੜੀ ਥਾਂ ਤੋਂ ਹਨਾ ਤੇ ਕਿੰਨੇ ਜਾਨਵਰ ਲੈ ਕੇ ਆਏ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਬਲਵੰਤ ਸਿੰਘ ਗਿੱਲ ਹੈ ਜੀ।
ਠੀਕ ਹੈ ਜੀ। ਤੇ ਬਾਈ ਜਾਨਵਰ ਕਿੰਨੇ ਲੈ ਕੇ ਆਂਦੇ ਆ?
ਜੀ ਇੱਕ ਹੀ ਹੈ ਜੀ ਆ ਵਛੇਰੀ।
ਇੱਕ ਵਛੇਰੀ। ਤੇ ਬਾਈ ਵਛੇਰੀ ਦਾ ਕੀ ਨਾਮ ਆ?
ਹਾਂਜੀ। ਵਛੇਰੀ ਦਾ ਨਾਂ ਰੀਤ ਆ ਜੀ।
ਕੀ?
ਰੀਤ, ਰੀਤ।
ਰੀਤ। ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਆ?
ਇਹ ਕਾਲੇ ਕਾਂਡੇ ਦੀ ਹੈ ਜੀ।
ਕਾਲੇ ਕੰਡ ਦੀ ਆ, ਡਾਇਰੈਕਟ ਕਾਲੇ ਕੰਡ ਦੀ ਬੱਚੀ।
ਹਾਂਜੀ, ਡਾਇਰੈਕਟ ਕਾਲੇ ਕਾਂਡੇ ਦੀ ਹੈ।
ਠੀਕ ਹੈ। ਤੇ ਮਦਰ ਵਾਲੇ ਪਾਸੋਂ ਕਿਹਦੀ ਆ ਬਾਈ ਇਹ?
ਮਦਰ ਅਨਨੋਨ ਆ ਜੀ, ਉਹ ਰਾਜਸਥਾਨੋਂ ਲਿਆਂਦੀ ਸੀ ਬਾਬੇ ਬਾਲਕ ਨਾਥ ਤੋਂ।
ਅਨਨੋਨ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਬਾਈ ਤੁਹਾਡਾ ਸਟੱਡ ਫਾਰਮ ਕੀ ਨਾਂ ਤੁਹਾਡੇ ਸਟੱਡ ਫਾਰਮ?
ਗਿੱਲ ਫਾਰਮ ਜੀ।
ਗਿੱਲ ਫਾਰਮ।
ਹਾਂਜੀ।
ਤੇ ਬਾਈ ਇਹਦੀ ਹਾਈਟ ਕਿੰਨੀ ਹੈ?
ਇਹਦੇ 60 ਦੇ ਕਰੀਬ ਹੈ।
60 ਦੇ ਕਰੀਬ, ਯਾਨੀ ਕਿ ਹਜੇ ਮਿਣੀ ਨਹੀਂ ਗਈ, 60 ਦੇ ਯਾਨੀ ਕਿ ਕਰੀਬ ਆ, ਉੱਤੇ ਹੋ ਸਕਦੇ ਆ ਨਾ।
ਹਾਂਜੀ ਹਾਂਜੀ, ਕਰੀਬ ਆ ਜੀ।
ਦੇਖਣ ਨੂੰ ਮੈਨੂੰ ਬਹੁਤ ਵੱਡੀ ਵਛੇਰੀ ਲੱਗਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਈ ਇਹਦੀ ਉਮਰ ਕਿੰਨੀ ਆ?
ਇਹਦੀ 21 ਮਹੀਨੇ ਦੀ।
21 ਮਹੀਨੇ ਦੀ।
ਹਾਂਜੀ।
ਤੇ ਬਾਈ ਇਹਦੀ ਮਾਰਕਿੰਗ ਦੱਸ ਦਿਓ ਇੱਕ ਵਾਰੀ, ਕੀ ਆ ਮਾਰਕਿੰਗ ਇਹਦੀ ਵਛੇਰੀ?
ਵੀਰੇ ਦਾ ਇੱਕ ਫੁੱਲ ਆ ਤੇ ਇੱਕ ਪੈਰ ਚਿੱਟਾ ਇਹਦਾ।
ਇੱਕ ਪੈਰ ਪਿਛਲਾ।
ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਬਾਈ ਅੱਗੇ ਵੀ ਸ਼ੋਅ ਦੇ ਵਿੱਚ ਆਉਣੇ ਹੋ ਕਿ ਪਹਿਲੀ ਵਾਰ ਆਏ ਹੋ?
ਨਹੀਂ, ਪਹਿਲੀ ਵਾਰੀ ਆਏ ਬਾਈ।
ਪਹਿਲੀ ਵਾਰ ਯਾਨੀ ਕਿ ਇੱਥੋਂ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰ ਜਾਨਵਰ ਵੀ ਦਿਖਾਉਣੇ ਆ ਬਾਈ, ਦੋ ਜਾਨਵਰ ਲੈ ਕੇ ਆਏ ਆ, ਆਪਾਂ ਪੁੱਛਦੇ ਆ ਕਿਹੜੀ ਥਾਂ ਤੋਂ ਆਏ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜੇ ਪਿੰਡ ਤੋਂ ਆਏ ਹੋ
ਆਪਣਾ ਪਿੰਡ ਬੁਰਜ ਢਲਵਾਂ ਜੀ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ ਜੀ।
ਜੀ? ਬਾਈ ਕਿੰਨੇ ਜਾਨਵਰ ਲੈ ਕੇ ਆਏ?
ਆਪਾਂ ਦੋ ਲੈ ਕੇ ਆਏ ਆ ਬਾਈ, ਬਸ਼ੇਰਾ ਤੇ ਬਸ਼ੇਰੀ ਜੀ।
ਇੱਕ ਵਛੇਰਾ ਤੇ ਵਛੇਰੀ।
ਹਾਂ,
ਜੀ ਜੀ ਜੀ। ਤੇ ਬਾਈ ਵਛੇਰੀ ਦੀ ਡਿਟੇਲ ਦਿਓ ਬਾਈ, ਕੀ ਡਿਟੇਲ ਆ ਵਛੇਰੀ
ਇਹ ਬਾਈ ਆਪਣੇ ਕੋਲੇ ਹੀ ਜੰਪਲ ਹੈ, ਘਰੀ ਆਪਣੇ ਘੋੜੀ ਕੋਲੇ ਪੈਦਾ, ਘਰੀ ਪੈਦਾ ਹੋਈ ਸੀਗੀ ਜੀ।
ਜੀ? ਜੀ ਜੀ
ਬੋੜਾ ਵਾਲੇ ਘੋੜੇ ਦੀ ਬੱਚੀ ਹੈ ਜੀ ਇਹ, ਤੇ ਮਾਂ ਇਹਦੀ ਆਪਣੇ ਕੋਲ ਹੀ ਹੈ ਜੀ, ਬਾਜ ਦੀ ਪੋਤੀ ਆ ਗਈ ਇਹ।
ਜੀ ਜੀ।
ਹਾਂਜੀ,
ਤੇ ਬਾਈ ਨਾਮ ਕੀ ਰੱਖਿਆ ਇਹਦਾ?
ਇਹਦਾ ਨਾਮ ਕੁਦਰਤ ਰੱਖਿਆ ਹੋਇਆ ਜੀ।
ਕੁਦਰਤ।
ਹਾਂਜੀ।
ਤੇ ਬਾਈ ਇਸ ਟਾਈਮ ਹਾਈਟ ਕੀ ਕਰ ਲਈ ਵਛੇਰੀ
ਹਾਈਟ ਬਾਈ ਬਾਕੀ ਤਾਂ ਤੁਹਾਡੇ ਸਾਹਮਣੇ ਹੈ, ਤੇ ਸਾਡਾ ਅੰਦਾਜ਼ਾ 60 ਇੰਚ ਦੇ ਲਗਭਗ ਹੈ ਜੀ।
ਜੀ? ਯਾਨੀ ਕਿ ਹਜੇ ਮਿਣਿਆ ਨਹੀਂ ਆਪਾਂ, ਬੱਚੀ ਕਰਕੇ ਨਾ।
ਹਜੇ ਤਾਂ ਹਾਂ ਬੱਚੀ ਹੈ ਜੀ ਹਜੇ ਤਾਂ।
ਤੇ ਬਾਈ ਹਜੇ ਕਿੰਨੇ ਕ?
ਇਹ 18 ਕੁ ਮਹੀਨਿਆਂ ਦੀ ਹੋਈ ਹੈ ਜੀ।
ਜੀ ਜੀ ਜੀ, 18 ਮਹੀਨੇ।
ਹਾਂਜੀ ਹਾਂ।
ਤੇ ਬਾਈ ਇਹਦੀ ਮਾਰਕਿੰਗ ਕੀ ਆ?
ਮਾਰਕਿੰਗ ਇਹਦੀ ਬਾਈ ਇੱਕ ਪੈਰ ਚਿੱਟਾ ਤੇ ਮੱਥੇ ਥੋੜਾ ਜਿਹਾ ਫੁੱਲ ਹੈ, ਛੋਟਾ ਜਿਹਾ।
ਛੋਟਾ ਜਿਹਾ ਫੁੱਲ ਆ, ਠੀਕ ਹੈ।
ਹਾਂਜੀ ਹਾਂਜੀ
ਤੇ ਮੈਂ ਵੇਖੀ ਆ ਨਾ ਬਾਈ ਹਨਾ, ਬੜੀ ਸੋਹਣੀ ਵਛੇਰੀ ਆ ਤੇਰੀ। ਤੇ ਅੱਗੇ ਵੀ ਸ਼ੋਅ ਦੇ ਵਿੱਚ ਕਦੇ ਲੈ ਕੇ ਆਏ ਹੋ ਕਿ ਪਹਿਲੀ ਵਾਰੀ ਆਏ ਹੋ?
ਹਾਂਜੀ। ਨਹੀਂ, ਪਹਿਲੀ ਵਾਰ ਆਏ ਆ ਵੀਰ ਜੀ।
ਪਹਿਲੀ ਵਾਰੀ ਆ।
ਹਾਂਜੀ, ਨਹੀਂ ਸ਼ੋਆਂ 'ਚ ਪਹਿਲਾਂ ਗਏ ਆ ਜੀ ਇੱਕ ਦੋ ਸ਼ੋਆਂ ਦੇ ਵਿੱਚ ਮਤਲਬ, ਹਾਂ, ਤੇ ਦੇਖਣ ਤੌਰ ਤੇ।
ਹੋਰ ਜੀ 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 ਜੀ, ਦੇਖਣ ਤੌਰ ਤੇ ਜੀ ਪਹਿਲੀ ਵਾਰੀ ਲੜ ਰਹੇ ਆ, ਠੀਕ ਹੈ।
ਹਾਂਜੀ, ਮਤਲਬ ਸ਼ੋਅ ਆਪਾਂ ਪਹਿਲੀ ਵਾਰ ਲੜ ਰਹੇ ਹਾਂ ਜੀ। ਹਾਂਜੀ ਹਾਂਜੀ।
ਤੇ ਬਾਈ ਆਹ ਜਾਨਵਰ ਬਾਰੇ ਵੀ ਦਿਓ ਯਾਰ ਡਿਟੇਲ ਹਨਾ, ਇਹ ਕੀ ਹੈਗਾ ਬਾਈ? ਇਹਦੀ ਮਾਰਕਿੰਗ ਮੂਰਕਿੰਗ ਤੇ ਨਾਮ ਜ਼ਰੂਰ ਦੱਸੋ ਇਹਦਾ ਕੀ।
ਇਹ ਬਾਈ ਜੀ ਲక్ష్ਮੀ ਕਦਮ ਹੈ ਜੀ ਇਹ।
ਲక్ష్ਮੀ।
ਹਾਂਜੀ, ਇਹ ਆਪਣਾ ਜਿਹੜਾ ਬਾਈ ਕੋਲੇ ਸ਼ਹਿਰੀ ਕੋਲੇ ਅਲਬਖਸ਼ ਘੋੜਾ ਬਠਿੰਡੇ ਵਾਲੇ ਕੋਲੇ ਜੀ, ਉਹਦਾ ਬੱਚਾ ਜੀ ਇਹ।
ਜੀ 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 ਜੀ, ਉਹਦਾ ਬੱਚਾ
ਹਾਂਜੀ, ਆਪਣੇ ਕੋਲੇ ਇੱਕ ਬੱਚਾ ਇਹਦਾ ਭਾਈ ਛੋਟਾ ਘਰੇ ਵੀ ਆ, ਉਹ 4 ਕੁ ਮਹੀਨਿਆਂ ਦਾ ਜੀ।
ਜੀ। ਇਹਦਾ ਨਾਂ ਕੀ ਰੱਖਿਆ ਬਾਈ ਫਿਰ ਵਛੇਰੇ ਦਾ?
ਇਹਦਾ ਨਾਂ ਤੂਫਾਨ ਹੈ ਜੀ।
ਤੂਫਾਨ ਜੀ।
ਹਾਂਜੀ,
ਤੇ ਬਾਈ ਇਹਦੀ ਮਦਰ ਵਾਲੇ ਪਾਸਿਓਂ ਕਿਹਦਾ ਇਹ?
ਮਾਦਰ ਵਾਲੇ ਪਾਸੋਂ ਤਾਂ ਬਾਈ ਜੀ ਆਪਣੇ ਕੋਲ ਹੀ ਆ ਘੋੜੀ ਤੇ ਹਾਂ, ਉਹਦੀ ਮਤਲਬ ਪ੍ਰੋਪਰ ਡਿਟੇਲ ਆ ਉਹ ਸੀਗੀ ਆਪਣੇ ਕੋਲੇ ਘੋੜਾ, ਉਹਦੀ ਪੱਕੀ ਪ੍ਰੋਪਰ ਡਿਟੇਲ ਨਹੀਂ ਹੈਗੀ ਜੀ।
ਜੀ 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 ਜੀ
ਹਾਂ, ਜਿਵੇਂ ਕਿ ਸਾਨੂੰ ਮਤਲਬ ਅਸੀਂ ਗਾਹਾਂ ਤੋਂ ਲਿਆਂਦੀ ਸੀਗੀ ਘੋੜੀ ਉਹ।
ਜੀ
ਹਾਂ, ਹੁਣ ਆਪਾਂ ਕਹਿਣ ਨੂੰ ਕਿਸੇ ਦੀ ਬਣਾ ਦਈਏ ਉਹ ਚੀਜ਼ ਦਾ ਤਾਂ ਦੇਖ ਆਪਾਂ।
ਜੀ।
ਹਾਂਜੀ,
ਤੇ ਬਾਈ ਇਸ ਟਾਈਮ ਇਹਨੇ ਕੱਦ ਕਿੰਨਾ ਕਰ ਲਿਆ ਵਛੇਰੇ ਨੇ? ਵਛੇਰਾ ਯਾਤਰਾ ਉੱਚਾ ਲੰਮਾ ਬੜਾ ਲੱਗਦਾ,
ਕੱਦ ਬਾਈ, ਹਾਂਜੀ ਹਾਂ, ਇਹ ਬਾਈ 61 ਇੰਚ ਦੇ ਲਗਭਗ ਹੈ ਜੀ। ਹਜੇ ਇਹਦੀ ਮੰਨ ਲਓ ਵੀ ਪ੍ਰੋਪਰ 20 ਮਹੀਨੇ ਉਮਰ ਹੋਈ ਹੈ ਜੀ, 20 ਉਮਰ।
20 ਮਹੀਨੇ ਉਮਰ। ਤੇ ਬਾਈ ਇਹਦੀ ਮਾਰਕਿੰਗ ਕੀ ਹੈਗੀ?
ਇਹ ਲక్ష్ਮੀ ਕਦਮ ਹੈ ਜੀ, ਮੂਹਰਲੇ ਪੈਰ ਚਿੱਟੇ ਆ ਤੇ ਮੱਥੇ ਬਰੀਕ ਜਿਹਾ ਪਟਾ ਜੀ।
ਜੀ, ਬਰੀਕ ਜਿਹਾ ਪਟਾ। ਤੇ ਇਹ ਬਾਈ ਅੱਗੇ ਵੀ ਕਦੇ ਸ਼ੋਅ ਦੇ ਵਿੱਚ ਲੈ ਕੇ ਆਏ ਹੋ ਕਿ ਇੱਥੇ ਵੀ ਪਹਿਲੀ ਵਾਰੀ ਆਏ ਹੋ?
ਹਾਂਜੀ ਹਾਂਜੀ। ਨਹੀਂ, ਆਪਾਂ ਬਾਈ ਜੀ ਮੋਗੇ ਗਏ ਸੀਗੇ ਤੇ ਉੱਥੇ ਕੁਝ ਕਮੀਆਂ ਆਪਦੇ ਵਿੱਚ ਰਹੀਆਂ, ਜਿਵੇਂ ਕਿ ਬੰਦਾ ਕਹਿੰਦੇ ਵੀ ਸਾਰੀ ਉਮਰ ਸਿੱਖਦਾ ਰਹਿੰਦਾ।
ਜੀ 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 ਜੀ, ਸਿੱਖਦਾ ਰਹਿੰਦਾ ਜੀ।
ਹਾਂਜੀ ਹਾਂ।
ਤੇ ਬਾਈ ਆਪਣਾ ਸਟੱਡ ਫਾਰਮ ਦੱਸਿਓ, ਨਾਮ ਕੀ ਆ ਆਪਣਾ?
ਆਪਣਾ ਰਾਣਾ ਸਟੱਡ ਫਾਰਮ ਹੈ ਜੀ।
ਰਾਣਾ ਸਟੱਡ ਫਾਰਮ
ਹਾਂ, ਆਪਣੇ ਕੋਲ ਇੱਕ ਭਾਦਲੇ ਵਾਲੇ ਬਾਜ ਘੋੜੇ ਦਾ ਬੱਚਾ ਵੀ ਹੈ ਜੀ, ਉਹਦੀ ਉਮਰ ਹੋ ਗਈ 35 ਮਹੀਨੇ ਜੀ ਤੇ ਉਹਦੀ ਸਟੱਡ ਸਰਵਿਸ ਵੀ ਆਪਾਂ ਓਪਨ ਕਰੀ ਹੋਈ ਹੈ ਜੀ।
ਜੀ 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 ਜੀ
ਉਹਦੇ ਰਿਜ਼ਲਟ ਵੀ ਆ ਗਏ ਮਾਰਕੀਟ ਦੇ ਵਿੱਚ, ਤਿੰਨ ਕੁ ਰਿਜ਼ਲਟ ਆਏ, ਬਹੁਤ ਚੰਗੇ ਰਿਜ਼ਲਟ ਆਏ ਆ।
ਜੀ
ਤੇ ਜੇ ਕਿਸੇ ਵੀਰ ਨੇ ਘੋੜੀ ਮਿਲਾਉਣੀ ਹੋਵੇ ਤਾਂ ਆ ਸਕਦਾ ਆਪਣੇ ਕੋਲੇ।
ਜੀ, ਨੰਬਰ ਬੋਲ ਦਿਓ ਬਾਈ ਫਿਰ ਆਪਣਾ।
ਨੰਬਰ ਆਪਣਾ 98151 ਜੀ 05177।
ਜੀ
ਤੇ ਇੱਕ ਬਾਈ ਆਪਣਾ ਛੋਟਾ ਜਿਹਾ ਮਤਲਬ ਵੀ ਚੈਨਲ ਬਣਾਇਆ ਹੋਇਆ, ਕੋਸ਼ਿਸ਼ ਕਰੀ ਹੈ ਜੀ।
ਜੀ ਜੀ ਜੀ,
ਹਾਂਜੀ, ਤੇ ਉਹ ਆਪਣੇ ਘੋੜੇ ਦੇ ਨਾਂ 'ਤੇ ਹੈ ਜੀ, ਇੰਦਰ ਬਾਦਸ਼ਾਹ ਦੇ ਨਾਂ 'ਤੇ।
ਇੰਦਰ ਬਾਦਸ਼ਾਹ ਦੇ ਨਾਂ ਤੇ ਜੀ
ਹਾਂ, ਮੇਰਾ ਬੇਟਾ 10 ਸਾਲ ਦਾ ਤੇ ਉਹ ਵੀਡੀਓ ਪਾਉਂਦਾ ਤੇ ਵੀਰਾਂ ਨੂੰ ਬੇਨਤੀ ਆ ਤੁਹਾਡੇ ਚੈਨਲ ਰਾਹੀਂ ਤੇ ਵੀ ਸਾਡੇ ਵੀ ਚੈਨਲ ਦੀ ਸਪੋਰਟ ਕਰਿਓ ਜੀ।
ਜੀ ਜੀ। ਤੇ ਬਾਈ ਦਾ ਨਾ ਚੈਨਲ ਨੋਟ ਕਰ ਲਿਓ, ਬਾਈ ਦੇ ਚੈਨਲ ਦੀ ਤੁਸੀਂ ਸਪੋਰਟ ਕਰਿਓ। ਬਾਈ ਦਾ ਇੱਕ YouTube channel ਆ ਕਿ ਬਾਈ YouTube Instagram ਤੇ ਬਾਈ ਦੀ ਤੁਸੀਂ ਸਪੋਰਟ ਵੀ ਕਰਿਓ।
ਹਾਂਜੀ, YouTube ਵੀ ਆ, Facebook ਤੇ ਤੇ Instagram ਤੇ ਜੀ। ਹਾਂਜੀ।
ਬਾਈ ਦੇ ਫਾਰਮ ਦੇ ਵਿੱਚ ਹੋਰ ਵੀ ਕਈ ਜਾਨਵਰ ਰੱਖੇ ਆ ਤੇ ਇੱਕ ਬਾਈ ਕੋਲੇ ਘੋੜਾ ਵੀ ਆ। ਜੇ ਤੁਸੀਂ ਕਿਸੇ ਨੇ ਮੇਟ ਕਰਵਾਉਣੀ ਹੋਵੇ ਘੋੜੀ ਤਾਂ ਤੁਸੀਂ ਬਾਈ ਦੇ ਨਾਲ ਫੋਨ, ਬਾਈ ਨੇ ਨੰਬਰ ਦੱਸਤਾ ਤੇ ਤੁਸੀਂ ਬਾਈ ਨਾਲ ਸਿੱਧੀ ਗੱਲਬਾਤ ਕਰ ਲਿਓ ਜੇ ਹੋਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ। ਤੇ ਦੋਸਤੋ ਹੁਣ ਆਪਾਂ ਤੁਹਾਨੂੰ ਵਛੇਰਾ ਦਿਖਾਉਣੇ ਆ, ਇੱਕ ਬਾਈ ਕਾਲੇ ਰੰਗ ਦਾ ਲੈ ਕੇ ਆਏ ਆ, ਬਾਈ ਨਾਲ ਗੱਲਬਾਤ ਕਰਦੇ ਆ ਬਾਈ ਕਿੱਥੋਂ ਤੋਂ ਆਏ ਆ ਇੱਥੇ ਜਗਰਾਓ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਕੀ ਹੈ?
मेरा नाम नाजिम,
ਤੇ ਬਾਈ ਕਿਹੜੇ ਪਿੰਡ ਤੋਂ ਆਏ ਹੋ?
अलीगढ़ से आए हैं, उत्तर प्रदेश।
ਉੱਤਰ ਪ੍ਰਦੇਸ਼ ਸੇ, ਠੀਕ ਆ। ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ?
हम एक लेके आए हैं ये।
ਇੱਕ ਵਛੇਰਾ।
हाँ,
ਤੇ ਬਾਈ ਵਛੇਰੇ ਦੀ ਡਿਟੇਲ ਦੇ ਦਿਓ ਬਾਈ, ਇਹਦਾ ਨਾਂ ਕੀ ਆ?
इसका नाम है आर्या और ये बाबर घोड़े का बच्चा है, जो कि विश्वनाथ का बच्चा है।
ਆਰਿਆ। ਬਾਬਰ
विश्वनाथ का ग्रैंडसन है ये।
ਜੀ। ਤੇ ਮਦਰ ਵਾਲੇ ਪਾਸਿਓਂ ਕਿਹਦਾ ਬਾਈ ਜੀ?
मदर वरखाना लाइन की है।
ਤੇ ਬਈ ਇਸ ਟਾਈਮ ਵਛੇਰੇ ਦੀ ਕੀ ਹਾਈਟ ਹੈ
इसकी 64 से ऊपर है, मतलब 64 प्लस है।
ਜੀ? 64 ਪਲੱਸ ਹੈ। ਤੇ ਬਈ ਇਸ ਟਾਈਮ ਉਮਰ ਕਿੰਨੀ ਹੈ?
ये अभी है 24 महीने, 24.5 महीने का होगा
ਠੀਕ ਹੈ। ਤੇ ਬਈ ਇਹ ਪਹਿਲਾਂ ਵੀ ਸ਼ੋਅ ਦੇ ਵਿੱਚ ਪਾਇਆ ਕਿ ਪਹਿਲੀ ਵਾਰ ਆਏ ਹੋ ਜੀ?
ना। पहली बार, पहली बार आया, पहली बार आया।
ਤੇ ਬਈ ਆਪਣੇ ਹੋਰ ਵੀ ਫਾਰਮ ਤੇ ਰੱਖੇ ਹੋਏ ਆ ਸਟੱਡ ਔਰ ਗੋੜੇ ਹੈ?
और घोड़े भी हैं।
ਠੀਕ ਹੈ ਜੀ। ਤੇ ਬਈ ਇਹਦੀ ਮਾਰਕਿੰਗ ਬਾਰੇ ਇੱਕ ਵਾਰੀ ਦੱਸ ਦਿਓ ਕੀ ਹੈ
इसके 3 पर सफ़ेद हैं और माथे पे पट्टा है।
ਜੀ? ਜੀ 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 ਜੀ। ਯਾਨੀ ਕਿ ਇੱਥੇ ਤੁਸੀਂ ਪਹਿਲੀ ਵਾਰੀ ਆਏ ਹੋ ਕਿ ਅੱਗੇ ਵੀ ਕਿਸੇ ਸ਼ੋਅ ਦੇ ਵਿੱਚ ਜਾਂਦੇ ਹੋ?
पहली बार आया। नहीं, पहली बार ही शो में आए हैं।
ਪਹਿਲੀ ਵਾਰੀ ਆਏ ਹੋ। ਤੇ ਦੋਸਤੋ ਬਾਈ ਦਾ ਵਛੇਰਾ ਦੇਖੋ, ਬਾਈ ਦਾ ਵਛੇਰਾ ਨਾ ਜਦੋਂ ਮੈਂ ਦੇਖਿਆ ਸੀਗਾ ਮੈਨੂੰ ਬੜਾ ਸੋਹਣਾ ਲੱਗਿਆ। ਬਾਈ ਦਾ ਉੱਚੇ ਲੰਮੇ ਕੱਦ ਦਾ ਵਛੇਰਾ, ਕੰਨ ਕੁੰਡੀ ਵਾਲਿਆ, ਬਹੁਤ ਸੋਹਣਾ ਵਛੇਰਾ। ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਕੈਮਰਾ ਜੱਸੇ ਮਾਰੀ ਵਛੇਰੇ ਦੇ ਉੱਤੇ, ਮੈਨੂੰ ਬੜਾ ਸੋਹਣਾ ਲੱਗਿਆ ਬਾਈ। ਜਦੋਂ ਮੈਂ ਉੱਥੋਂ ਦੇਖਿਆ ਨਾ ਤੇਰਾ, ਮੈਂ ਆਖਿਆ ਬਾਈ ਦੀ ਆਪਾਂ ਇੰਟਰਵਿਊ ਕਰਨੀ ਆ। ਜਗਰਾਉਂ ਦੇ ਵਿੱਚ ਨਾ ਵਛੇਰੇ ਬੜੀ ਦੂਰੋਂ ਦੂਰੋਂ ਬਾਈ ਲੈ ਕੇ ਆਏ ਆ। ਤੇ ਇੱਕ ਸਾਡੇ ਨਾਲ ਬਾਈ ਇੱਧਰ ਵੀ ਖੜੇ ਆ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਬਾਈ ਕਿਹੜੇ ਸਥਾਨ ਤੋਂ ਆਏ ਆ ਤੇ ਕਿੰਨੇ ਜਾਨਵਰ ਲੈ ਕੇ ਆਏ ਆ, ਤੁਹਾਨੂੰ ਸਾਰੀ ਡਿਟੇਲ ਦਿੰਨੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਤੁਸੀਂ ਦੱਸੋ?
ਹਾਂ ਬਾਈ, ਕਿਹੜੇ ਪਿੰਡ ਤੋਂ ਆਏ ਆ?
ਇਹ ਆਪਣਾ ਪਿੰਡ ਹੈਗਾ ਢਲਵਾਂ ਕਲਾਂ, ਕੋਟਕਪੂਰੇ ਦੇ ਨਾਲ ਹੀ।
ਢਿਲਵਾਂ ਕਲਾਂ, ਠੀਕ ਹੈ ਜੀ।
ਹਾਂਜੀ ਵੀਰੇ।
ਯਾਨੀ ਕਿ ਸਾਡੇ ਗੁਆਂਢੀ ਹੋ ਫਿਰ ਤਾਂ ਤੁਸੀਂ ਜੀ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਨਾਮ ਕੀ ਆਪਣਾ?
ਆਪਣਾ ਨਾਮ ਗੁਰਜੀਤ ਸਿੰਘ ਹੈ, ਇਹਦਾ ਨਾਮ ਚੋਬਰ ਹੈ ਜੀ।
ਇਹਦਾ ਨਾਮ ਚੋਬਰ ਆ ਜੀ। ਜੀ, ਡਾਇਰੈਕਟ ਸਮੁੰਦਰ ਦਾ ਬੱਚਾ।
ਹਾਂਜੀ, ਇਹ ਡਾਇਰੈਕਟ ਸਮੁੰਦਰ ਦਾ ਬੱਚਾ ਜੀ। ਹਾਂਜੀ ਵੀਰੇ।
ਤੇ ਬਾਈ ਇਹਦੀ ਮਦਰ ਵਾਲੇ ਪਾਸੋਂ ਕਿਹਦਾ ਇਹ?
ਮਦਰ ਇਹ ਅਨਨੋਨ ਹੈ ਇਹਨਾਂ ਦੀ, ਕਿਉਂਕਿ ਆਪਾਂ ਗਾਉਂ ਬਾਈ ਕੀਤੀ ਸੀ ਇਹਦੀ।
ਅਨਨੋਨ ਆ ਜੀ। ਜੀ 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 ਜੀ।
ਹਾਂ, ਆਪਾਂ ਨੂੰ 2 ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ ਬਾਈ? 2 ਸਾਲ ਹੋ ਗਏ।
ਹਾਂਜੀ।
ਤੇ ਬਾਈ ਇਸ ਟਾਈਮ ਵਛੇਰੇ ਦਾ ਕੀ ਕੱਦ ਆ ਤੇ ਕੀ ਉਮਰ ਆ ਬਾਈ?
ਇਹ 62.5 ਕਰਦਾ ਹੁਣ ਜੀ, ਤੇ 16 ਮਹੀਨੇ ਪੂਰੀ ਉਮਰ ਹੈ ਜੀ, 17ਵਾਂ ਲੱਗਿਆ ਹੋਇਆ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਅੱਗੇ ਵੀ ਸ਼ੋਆਂ ਦੇ ਵਿੱਚ ਆਏ ਹੋ ਕਿ ਪਹਿਲੀ ਵਾਰੀ ਆਏ ਹੋ?
ਨਹੀਂ ਵੀਰੇ, ਫਸਟ ਟਾਈਮ ਹੈ।
ਤੇ ਹੋਰ ਵੀ ਫਾਰਮ ਤੇ ਜਾਨਵਰ ਰੱਖੇ ਕਿ ਬਾਈ?
ਫਸਟ ਟਾਈਮ। ਨਹੀਂ ਬਾਈ, ਦੋ ਜਾਨਵਰ ਹੀ, ਇੱਕ ਘੋੜੀ ਇੱਕ ਇਹੀ, ਬਸ ਦੋ ਜਾਨਵਰ ਹੀ ਹੈ।
ਜੀ ਠੀਕ ਹੈ ਜੀ। ਤੇ ਸਟਾਰਟਿੰਗ ਕੀਤੀ ਆ ਜੀ।
ਸਟਾਰਟਿੰਗ ਕੀਤੀ ਹੈ ਹੁਣੇ। ਹਾਂਜੀ।
ਜੀ ਜੀ ਜੀ। ਤੇ ਦੋਸਤੋ ਹੋਰ ਬਾਈ ਕਿੱਥੋਂ ਕਿੱਥੋਂ ਆਏ ਆ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਿਹੜੇ ਪਿੰਡ ਤੋਂ ਆਏ ਆ? ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਜੀ ਬਾਈ ਕੀ ਨਾਮ ਆ ਤੁਹਾਡਾ?
मेरा नाम महेंद्र सिंह है जी।
ਮਹਿੰਦਰ ਸਿੰਘ।
हाँ जी।
ਤੇ ਬਾਈ ਜੀ ਕਿਹੜੇ ਜਗ੍ਹਾ ਤੋਂ ਆਏ ਹੋ, ਕਿੱਥੋਂ ਆਏ ਹੋ
हम आए सर फ्लोर बाहर सिंहपुरा।
ਜੀ?
हाँ जी।
ਤੇ ਬਾਈ ਆਪਣਾ ਕਿਹੜਾ ਜਾਨਵਰ ਲੈ ਕੇ ਆਏ? ਵਛੇਰੀ ਆ ਕਿ ਵਛੇਰਾ ਬਾਈ ਇਹ?
ये बसेरी है जी।
ਵਛੇਰੀ ਆ। ਤੇ ਬਾਈ ਇਹਦਾ ਨਾਮ ਕੀ ਆ?
ਇਹਦਾ ਨਾਮ ਹੈ ਲਾਡੋ ਹੈ ਜੀ।
ਲਾਡੋ।
हाँ जी।
ਤੇ ਬਾਈ ਇਹਦੇ ਮਾਂ ਪਿਓ ਬਾਰੇ ਦੱਸਿਓ
ਇਹਦੀ माँ तो हमारे पास में ही पिंड है, उसके पास थी।
ਜੀ।
और इसका जो फादर है वो उसका नाम है मनी, वो अपने कोली घोड़ा हैगा।
ਜੀ, ਕੋਲੇ ਹੀ ਆ, ਸਾਨੀ ਕਿ ਸੋਡੇ ਕੋਲੇ ਘੋੜਾ ਜੀ।
हाँ हाँ जी, वो मनी हैगा, वो अशोक का बेटा जो अशोक बाहर सिंह के पास गुजरात में खड़ा है।
ਤੇ ਜੀ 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 ਜੀ।
हाँ जी।
ਤੇ ਬਾਈ ਇਸ ਟਾਈਮ ਇਹਦੀ ਹਾਈਟ ਕੀ ਆ?
हाइट हो जाएगी लगभग 61, 60 61।
60 61, ਠੀਕ ਆ।
हाँ जी।
ਤੇ ਬਾਈ ਉਮਰ ਇਸ ਟਾਈਮ ਕਿੰਨੀ ਕਰ ਲਈ?
15 महीने की जी।
15 ਮਹੀਨਿਆਂ ਦੀ ਵਛੇਰੀ। ਤੇ ਇੱਕ ਇਹਦੇ ਨਾਲ ਸਾਨੂੰ ਮਾਰਕਿੰਗ ਬਾਰੇ ਦੱਸ ਦਿਓ ਵੀ ਵਛੇਰੀ ਦੀ ਕੀ ਮਾਰਕਿੰਗ ਆ ਬਈ। ਇਹਦੇ ਮੱਥੇ ਤੇ ਫੁੱਲ ਆ?
ਮੱਥੇ ਤੇ ਫੂਲ। हाँ जी, हाँ जी।
ਹਾਂ, ਹੋਰ ਕੀ ਆ? ਬਸ ਕੱਲੇ ਮੱਥੇ ਤੇ ਫੁੱਲ?
और ਮੱਥੇ ਤੇ ਫੂਲ।
ਮੱਥੇ ਤੇ ਫੁੱਲ ਆ।
हाँ जी।
ਤੇ ਅੱਗੇ ਵੀ ਕਦੇ ਸ਼ੋਆਂ ਦੇ ਵਿੱਚ ਆਏ ਹੋ ਕਿ ਪਹਿਲੀ ਵਾਰੀ ਆਏ ਹੋ?
नहीं, पहले भी डाली थी, चंडीगढ़ में डाली अपने, और इधर जंडाली में भी डाली।
ਚੰਡੀਗੜ੍ਹ ਤੇ ਜੰਡਿਆਲੇ ਦੇ ਵਿੱਚ, ਠੀਕ ਆ।
हाँ जी।
ਤੇ ਕਿਹੜੇ ਨੰਬਰ ਤੇ ਆਈ ਹੈ ਕਿ ਨੰਬਰ ਤੇ ਨਹੀਂ ਆਈ ਇੱਥੇ?
नंबर तो आई नहीं सी उधर। हाँ जी।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਦੇ ਵਿੱਚ ਤੇ ਬਾਈ ਲੈ ਕੇ ਆਇਆ ਇੱਥੇ ਨੁਕਰੀ ਵਛੇਰੀ ਬਾਈਆਂ ਕੋਲੇ ਆ ਤੇ ਬਾਈਆਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਪਿੰਡ ਹੀ ਬੁੱਟਰ ਬਖੂ ਹੈ ਜੀ।
ਬੁੱਟਰ ਬੱਕੂ।
ਹਾਂਜੀ।
ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ?
ਆਪਣੇ ਕੋਲ ਇੱਕ ਹੀ ਹੈ ਇਹ ਸ਼ੋਅ ਵਾਲੀ ਬਾਰ।
ਇੱਕ ਆ।
ਹਾਂਜੀ।
ਠੀਕ ਹੈ ਜੀ। ਕੀ ਨਾਮ ਬਾਈ ਜਾਨਵਰ ਦਾ?
ਨੂਰ ਹੈ ਜੀ।
ਨੂਰ।
ਹਾਂਜੀ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈ?
ਇਹ ਮਾਂ ਵਾਲੇ ਪਾਸੇ ਤਾਂ ਹੈਗੀ ਹੈ ਅਲੀ ਡੋਡਾਂ ਵਾਲੇ ਦੀ, ਤੇ ਪਿਓ ਵਾਲੇ ਪਾਸਿਓਂ ਹੈਗੀ ਹੈ ਜਵਾਲਾਮੁਖੀ ਦੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਦੋਸਤੋ ਦੇਖੋ ਬਾਈ ਦੇ ਜਾਨਵਰ ਨੂੰ ਚੈੱਕ ਕਰੋ, ਬਹੁਤ ਸੋਹਣਾ ਬਾਈ ਦਾ ਜਾਨਵਰ ਆ। ਤੇ ਬਾਈ ਸ਼ੋਅ ਨੂੰ ਦੇਖ ਕੇ ਕੀ ਲੱਗਦਾ?
ਸ਼ੋਅ ਨੂੰ ਦੇਖ ਕੇ ਲੱਗਦਾ ਵੀ ਮਾਰਾਂਗੇ ਮੱਲ।
ਮਾਰਾਂਗੇ ਮੰਨ। ਠੀਕ। ਤੇ ਇੱਧਰ ਵੀ ਦੋਸਤੋ ਬਾਈ ਆਏ ਵੇ ਆ, ਬਾਂਗਾਂ ਨਾਲ ਇੱਧਰ ਵੀ ਗੱਲਬਾਤ ਕਰਦੇ ਆ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਤੇ ਬਾਈ ਆਪਣਾ ਨਾਮ ਕੀ ਹੈ?
ਭਵਨਦੀਪ ਆ ਵੀਰੇ।
ਤੇ ਕਿਹੜੇ ਪਿੰਡ ਤੋਂ ਆਏ ਹੋ ਬਾਈ ਜਾਨਵਰ ਲੈ ਕੇ?
ਪਿੰਡ ਸਾਡਾ ਵੀਰੇ ਕਲਾਲ ਮਾਜਰਾ, ਬਰਨਾਲਾ ਜ਼ਿਲ੍ਹਾ।
ਕਲਾਲ ਮਾਜਰਾ, ਇਹ ਬਰਨਾਲਾ ਜ਼ਿਲ੍ਹਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜਾਨਵਰ ਦਾ ਨਾਂ ਕੀ ਹੈ?
ਇਹ ਰੱਜੋ ਆ ਵੀਰੇ, ਬਸ਼ੇਰੀ ਆ।
ਰੱਜੋ।
ਹਾਂਜੀ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈ?
ਬਲੱਡ ਲਾਈਨ ਇਹ ਵੀਰੇ ਵੈਸੇ ਉੱਦਾਂ ਨੁਕਰੇ ਚ ਆ ਜਾਂਦੀ ਹੈ, ਇਹ ਮੋਰ ਬਲੱਡ ਲਾਈਨ ਚੋਂ।
ਅਬੋਹਰ ਬਲੱਡ ਲਾਈਨ ਚ।
ਹਾਂਜੀ, ਕੈਟਾਗਰੀ ਨੁਕਰਾ ਆ ਜਾਂਦੀ ਹੈ ਇਹ।
ਠੀਕ ਹੈ ਜੀ। ਕੈਟਾਗਰੀ ਨੁਕਰਾ।
ਹਾਂ, ਓਏ ਹਟ, ਪਿੱਛੇ ਰੱਖ ਲੈ।
ਠੀਕ ਹੈ ਜੀ। ਤੇ ਦੋਸਤੋ ਬਾਈ ਦਾ ਜਾਨਵਰ ਬੜਾ ਸੋਹਣਾ ਹੈਗਾ ਦੇਖੋ। ਤੇ ਬਾਈ ਸ਼ੋਅ ਨੂੰ ਦੇਖ ਕੇ ਫਿਰ ਕੀ ਲੱਗਦਾ?
ਇਹਦਾ ਵੀਰੇ ਉੱਥੇ ਹੀ ਪਤਾ ਲੱਗੂ ਹੁਣ ਗਰਾਊਂਡ 'ਚ ਜਾ ਕੇ। ਪਹਿਲਾਂ ਤਾਂ ਘਰੋਂ ਤਾਂ ਸਾਰੇ ਜਿੱਤਣ ਹੀ ਆਉਂਦੇ ਆ।
ਤੇ ਬਾਈ ਤੁਸੀਂ ਅੱਗੇ ਵੀ ਸ਼ੋਅ ਦੇ ਵਿੱਚ ਕਦੇ ਗਏ ਹੋ ਕਿ ਇੱਥੇ ਪਹਿਲੀ ਵਾਰੀ ਆਏ ਹੋ?
10 ਸਾਲ ਪਹਿਲਾਂ ਉਦੋਂ ਘੋੜੀ ਹੁੰਦੀ ਸੀ, ਉਹ ਉਹਦੇ ਨਾਲ ਜਿੱਤਦੇ ਜਿੱਤਦੇ।
ਠੀਕ ਹੈ, ਯਾਨੀ ਕਿ ਇੱਥੇ ਪਹਿਲੀ ਵਾਰੀ ਆਏ ਹੋ ਆ, ਪਹਿਲਾ ਜਾਨਵਰ ਲੈ ਕੇ ਆਏ ਹੋ।
ਇੱਥੇ ਤਾਂ ਪਹਿਲੀ ਵਾਰ।
ਤੇ ਬਾਈ ਹੋਰ ਵੀ ਜਾਨਵਰ ਰੱਖੇ ਵੇ ਆ ਕਿ ਘਰੇ?
ਹਾਂ, ਘਰੇ ਹੈਗਾ ਘੋੜਾ ਵੀ ਆਪਣੇ ਕੋਲੇ।
ਇੱਕ ਘੋੜਾ। ਘੋੜੇ ਦਾ ਕੀ ਨਾਮ ਬਾਈ?
ਹਾਂ, ਬਜਾਜ ਆ ਜੀ, ਬਜਾਜ ਦੀ ਬਸ਼ੇਰੀ ਆ ਇਹ।
ਬਜਾਜ ਆ। ਬਜਾਜ ਦੀ ਵਛੇਰੀ ਆ, ਯਾਨੀ ਕਿ ਆਪਦੇ ਘੋੜੀ ਵੀ ਤੁਹਾਡੇ ਕੋਲੇ ਆਪਦੀ ਘਰੀ ਸੀਗੀ, ਯਾਨੀ ਕਿ ਆਪਦਾ ਘਰ ਦਾ ਜਾਨਵਰ ਹੀ ਆ।
ਹਾਂਜੀ, ਘੋੜੀ ਵੀ ਘਰੀ ਸੀ। ਹਾਂਜੀ ਹਾਂ, ਘਰ ਦੀ ਬਰੀਡ। ਹਾਂਜੀ ਹਾਂਜੀ।
ਠੀਕ ਹੈ ਜੀ, ਘਰ ਦੀ ਬਰੀਡ ਆ। ਇੱਧਰ ਦੇਖੋ, ਇੱਧਰ ਵੀ ਬਾਈ ਆਏ ਵੇ ਆ ਤੇ ਬਾਈਆਂ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਂ ਸੁੱਖੀ ਹੈ ਜੀ, ਆਪਣਾ ਸੁੱਖੀ ਦੇ ਨਾਂ ਤੋਂ ਜਾਣਦੇ, ਪੂਰਾ ਮੇਰਾ ਨਾਂ ਸੁਖਜਿੰਦਰ ਸਿੰਘ ਹੈ ਜੀ।
ਸੁਖਜਿੰਦਰ ਸਿੰਘ। ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਆਪਣਾ ਆਲਮ ਵਾਲਾ ਜੀ, ਆਲਮ ਵਾਲਾ ਪਿੰਡ ਆ ਬਾਈ ਜੀ ਆਪਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਮੁਕਤਸਰ ਸਾਹਿਬ ਤੋਂ। ਠੀਕ ਹੈ ਜੀ।
ਹਾਂਜੀ।
ਤੇ ਬਾਈ ਕਿੰਨੇ ਜਾਨਵਰ ਲੈ ਕੇ ਆਂਦੇ ਇੱਥੇ?
ਆਪਾਂ ਇੱਕ ਬੱਚੀ ਲੈ ਕੇ ਆਏ ਹਾਂ ਬਾਈ, ਨੁਕਰੀ।
ਹਾਂ, ਇਹੀ ਬੱਚੀ। ਠੀਕ ਆ।
ਹਾਂਜੀ।
ਤੇ ਬਾਈ ਬੱਚੀ ਦਾ ਨਾਮ ਕੀ ਹੈ?
ਬੱਚੀ ਦਾ ਨਾਮ ਸੁਖਮਣੀ ਹੈ ਬਾਈ।
ਸੁਖਮਣੀ। ਤੇ ਬਾਈ ਇਹਦੀ ਹਾਈਟ ਕਿੰਨੀ ਹੈ ਤੇ ਇਸ ਟਾਈਮ ਉਮਰ ਕਿੰਨੀ ਹੈ ਬਾਈ?
ਹਾਈਟ ਬਾਈ ਇਹਦੀ 63 ਇੰਚ ਹੈ, ਉਮਰ ਇਹਦੀ 15.5 ਮਹੀਨੇ ਹੈ।
15.5 ਮਹੀਨੇ।
ਹਾਂਜੀ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈ, ਮਾਂ ਪਿਓ?
ਬਲੱਡ ਲਾਈਨ ਪਿਓ ਵਾਲੇ ਪਾਸਿਓਂ ਬਾਈ ਪਦਮ ਘੋੜੇ ਦੀ ਬੱਚੀ ਹੈ।
ਠੀਕ ਹੈ ਜੀ।
ਮਾਂ ਜਿਹੜੀ ਉਹ ਡੋਡਾਂ ਵਾਲੇ ਪ੍ਰਿੰਸ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਲਓ ਵੀ ਦੋਸਤੋ, ਇੱਥੇ ਬੜੇ ਸੋਹਣੇ ਸੋਹਣੇ ਜਾਨਵਰ ਆਏ ਵੇ ਆ। ਅਸੀਂ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਅਸੀਂ ਸਾਰੇ ਜਾਨਵਰ ਦਿਖਾਵਾਂਗੇ, ਨਾਲੇ ਲਾਈਵ ਦਿਖਾਵਾਂਗੇ ਆਪਣੇ ਚੈਨਲ ਤੇ।